ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਵੱਡੀ ਖਬਰ ਤੇ ਜਾਣਕਾਰੀ ਲੈ ਰਹੇ ਹਾਂ ਕਿ ਅੱਜ ਪੰਜਾਬ ਮੰਤਰੀ ਮੰਡਲ ਦੇ ਵਿੱਚ 7ਵੀਂ ਵਾਰ ਜਿਹੜਾ ਫੇਰਬਦਲ ਉਹ ਹੋਇਆ। ਪੰਜਾਬ ਦੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜਿੱਥੇ ਸੰਜੀਵ ਅਰੋੜਾ ਦੇ ਨਾਲ ਹੋਰ ਕਿਹਨਾਂ ਨੇ ਸਹੁੰ ਚੁੱਕੀ ਹੈ, ਉਸ ਤੇ ਵੀ ਪੂਰੀ ਜਿਹੜੀ ਨਜ਼ਰ ਮਾਰਦੇ ਹਾਂ। ਸੋ ਅੱਜ ਪੰਜਾਬ ਵਿਧਾਨ ਸਭਾ ਦਾ ਜਿਹੜਾ 7ਵੀਂ ਵਾਰ ਮੁੜ ਤੋਂ ਫੇਰਬਦਲ ਹੋਇਆ, ਉਹਦੇ 'ਚ ਇਸ ਤੋਂ ਪਹਿਲਾਂ ਕਈ ਵਾਰ ਮੰਤਰੀ ਮੰਡਲ ਵਿੱਚ ਚੇਂਜ ਹੋਇਆ, ਕਈਆਂ ਦੇ ਵਿਭਾਗ ਬਦਲੇ ਤੇ ਕਈਆਂ ਦੀ ਛੁੱਟੀ ਕੀਤੀ ਗਈ, ਜਦਕਿ ਇਸ ਤੋਂ ਪਹਿਲਾਂ ਕਈ ਨਵੇਂ ਚਿਹਰਿਆਂ ਨੂੰ ਮੰਤਰੀ ਮੰਡਲ ਦੇ ਵਿੱਚ ਲਿਆਂਦਾ ਗਿਆ। ਪਰ ਅਜੇ ਵੀ ਮੰਤਰੀ ਮੰਡਲ ਦੇ ਵਿੱਚ ਕਈ ਪੁਰਾਣੇ ਚਿਹਰੇ ਜਿਹੜੇ ਅਜੇ ਵਿਧਾਇਕ ਵਜੋਂ ਨੇ, ਦੂਜੀ ਵਾਰ ਵਿਧਾਇਕ ਬਣੇ ਨੇ ਔਰ ਉਹ ਪਿਛਲੇ 3.5 ਸਾਲਾਂ ਤੋਂ ਆਪਣੀ ਉਮੀਦ ਵਿੱਚ ਬੈਠੇ ਨੇ। ਉਹਨਾਂ ਨੂੰ ਉਮੀਦ ਹੈ ਕਿ ਸਾਡਾ ਵੀ ਕਦੋਂ ਨੰਬਰ ਆਏਗਾ। ਉਹਨਾਂ ਦੇ ਵਿੱਚ ਬਲਜਿੰਦਰ ਕੌਰ, ਪ੍ਰਿੰਸੀਪਲ ਬੁੱਧਰਾਮ, ਸਰਬਜੀਤ ਕੌਰ ਮਾਣੂਕੇ ਸਮੇਤ ਅੰਮ੍ਰਿਤਸਰ, ਜਲਾਲਾਬਾਦ ਤੇ ਪੰਜਾਬ ਦੇ ਹੋਰ ਕਈ ਵਿਧਾਨ ਸਭਾ ਹਲਕਿਆਂ ਤੋਂ ਅਜਿਹੇ ਵੀ ਚਿਹਰੇ ਨੇ ਜਿਹੜੇ ਉਮੀਦ ਲਾਈ ਬੈਠੇ ਨੇ ਕਿ ਸਾਡੀ ਵਾਰੀ ਕਦੋਂ ਆਏਗੀ। ਪਰ ਹੁਣ ਅੱਜ ਸੱਤਵੀਂ ਵਾਰ ਪੰਜਾਬ ਮੰਤਰੀ ਮੰਡਲ ਵਿੱਚ ਜਿਹੜਾ ਫੇਰਬਦਲ ਹੋਇਆ ਤਾਂ ਉੱਥੇ ਸਹੁੰ ਚੁਕਾਈ ਗਈ ਹੈ। ਪੰਜਾਬ ਦੇ ਗਵਰਨਰ ਵੱਲੋਂ ਉਹਨਾਂ ਨੂੰ ਰਾਜ ਭਵਨ ਦੇ ਵਿੱਚ ਜਿਹੜਾ ਸਹੁੰ ਚੁੱਕ ਸਮਾਗਮ ਹੈ ਉਹ ਹੋਇਆ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਸਹੁੰ ਚੁੱਕ ਸਮਾਗਮ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਲਾਈਵ ਨਾਲ ਨਾਲ ਚੈੱਕ ਕਰ ਰਹੇ ਹੋ, ਦੇਖ ਰਹੇ ਹੋ। ਸੋ ਮਾਨ ਕੈਬਨਿਟ ਦੇ ਵਿੱਚ ਅੱਜ ਵਾਧਾ ਹੋਇਆ। ਸੋ ਸੰਜੀਵ ਅਰੋੜਾ ਜਿਨ੍ਹਾਂ ਨੇ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਹੁਣ ਉਹਨਾਂ ਨੂੰ ਕਿਹੜਾ ਵਿਭਾਗ ਦਿੱਤਾ ਜਾਏਗਾ? ਚਰਚਾ ਇਹ ਹੈ ਕਿ ਸ਼ਾਇਦ ਉਹਨਾਂ ਨੂੰ ਹਾਊਸਿੰਗ ਡਿਵੈਲਪਮੈਂਟ ਦਿੱਤਾ ਜਾ ਸਕਦਾ, ਉਹਨਾਂ ਨੂੰ ਇੰਡਸਟਰੀ ਵਿਭਾਗ ਉਹ ਵੀ ਦਿੱਤਾ ਜਾ ਸਕਦਾ। ਸੋ ਉਹਨਾਂ ਦੇ ਨਾਲ ਲੁਧਿਆਣਾ ਪੱਛਮੀ ਜਦੋਂ ਜਿਮਨੀ ਚੋਣ ਹੋ ਰਹੀ ਸੀ ਉਦੋਂ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਸੋ ਪੰਜਾਬ ਦੇ ਨਾਲ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਉਹਨਾਂ ਨੇ ਵੀ ਉਹਨਾਂ ਨਾਲ ਵਾਅਦਾ ਕੀਤਾ ਸੀ ਤੇ ਐਲਾਨ ਵੀ ਕੀਤਾ ਸੀ ਕਿ ਜੇਕਰ ਲੁਧਿਆਣਾ ਪੱਛਮੀ ਦੇ ਵਾਸੀ ਸੰਜੀਵ ਅਰੋੜਾ, ਜਿਹੜੇ ਕਿ ਪਹਿਲਾਂ ਰਾਜ ਸਭਾ ਮੈਂਬਰ ਸੀ, ਉਹ ਹੁਣ ਰਾਜ ਸਭਾ ਤੋਂ ਅਸਤੀਫਾ ਦੇ ਚੁੱਕੇ ਨੇ, ਇੱਕ ਐਮਐਲਏ ਨੇ, ਤਾਂ ਅੱਜ ਉਹਨਾਂ ਨੇ ਕੈਬਨਿਟ ਵਜੋਂ ਸਹੁੰ ਚੁੱਕੀ ਹੈ। ਸੋ ਉੱਥੇ ਐਲਾਨ ਕੀਤਾ ਗਿਆ ਸੀ ਅਰਵਿੰਦ ਕੇਜਰੀਵਾਲ ਵੱਲੋਂ ਕਿ ਜੇਕਰ ਇਹਨਾਂ ਨੂੰ ਤੁਸੀਂ ਐਮਐਲਏ ਬਣਾਓਗੇ ਤਾਂ ਜਲਦੀ ਇਹਨਾਂ ਨੂੰ ਇੱਕ ਵੱਡਾ ਅਹੁਦਾ ਦੇ ਕੇ ਨਿਵਾਜਿਆ ਜਾਏਗਾ। ਸੋ ਇਸ ਦੇ ਨਾਲ ਹੋਰ ਕਿਹੜੇ-ਕਿਹੜੇ ਮੰਤਰੀ ਬਣੇ ਆ ਉਸ ਤੇ ਵੀ ਇੱਕ ਨਜ਼ਰ ਮਾਰਦੇ ਆ। ਆਓ ਤੁਹਾਨੂੰ ਲੈ ਕੇ ਚੱਲਦੇ ਆ ਰਾਜ ਭਵਨ, ਜਿੱਥੇ ਸਹੁੰ ਚੁੱਕ ਸਮਾਗਮ ਹੋਇਆ ਤੇ ਜਿੱਥੇ ਕਿੰਨੇ ਕਿੰਨੇ ਸਹੁੰ ਚੁੱਕੀ ਹੈ। ਰਾਜ ਭਵਨ, ਪੰਜਾਬ, ਚੰਡੀਗੜ੍ਹ।
ਆਦਰ ਤੇ ਸਤਿਕਾਰਯੋਗ ਮਹਾਮਹਿਮ ਰਾਜਪਾਲ ਜੀ, ਮਾਨਯੋਗ ਮੁੱਖ ਮੰਤਰੀ ਜੀ ਪੰਜਾਬ, ਸਭ ਤੋਂ ਪਹਿਲਾਂ ਮੈਂ ਸਮੂਹ ਮਹਿਮਾਨਾਂ ਨੂੰ ਰਾਸ਼ਟਰਪਤੀ ਗਾਨ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ।
ਮੈਂ ਮਾਨਯੋਗ ਰਾਜਪਾਲ ਜੀ ਨੂੰ ਸਹੁੰ ਚੁੱਕ ਸਮਾਗਮ ਆਰੰਭ ਕਰਨ ਦੀ ਪ੍ਰਵਾਨਗੀ ਦੇਣ ਲਈ ਬੇਨਤੀ ਕਰਦਾ। Thank you sir. ਹੁਣ ਮੈਂ ਸ੍ਰੀ ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਤੇ ਆ ਕੇ ਕੈਬਨਿਟ ਮੰਤਰੀ ਵਜੋਂ ਅਹੁਦੇ ਅਤੇ ਭੇਤ ਪ੍ਰਾਪਤ ਗੁਪਤ ਰੱਖਣ ਦੀ ਸਹੁੰ ਚੁੱਕਣ ਦੀ ਕਿਰਪਾਲਤਾ ਕਰਨ। ਮੈਂ ਹੁਣ ਮਾਨਯੋਗ
ਮੈਂ ਸੰਜੀਵ ਅਰੋੜਾ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਿਆਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤਰਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ। ਮੈਂ ਸੰਜੀਵ ਅਰੋੜਾ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੇ ਕੋਈ ਮਾਮਲਾ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਿਆਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ ਨਾ ਪ੍ਰਗਟ ਕਰਾਂਗਾ।
ਤੁਸੀਂ ਦੇਖਿਆ ਕਿ ਪੰਜਾਬ ਮੰਤਰੀ ਮੰਡਲ ਦੇ ਵਿੱਚ ਇੱਕ ਹੋਰ ਵਿਧਾਇਕ ਦੀ ਐਂਟਰੀ ਹੋ ਚੁੱਕੀ ਹੈ। ਪੰਜਾਬ ਲੁਧਿਆਣਾ ਤੋਂ ਜਿਮਨੀ ਚੋਣ ਤੋਂ ਜਿੱਤੇ ਸੰਜੀਵ ਅਰੋੜਾ ਮੰਤਰੀ ਬਣ ਚੁੱਕੇ ਨੇ। ਹੁਣ ਇੱਕ ਨਜ਼ਰ ਮਾਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਮੰਤਰੀ ਮੰਡਲ 'ਚ ਫੇਰ ਬਦਲ ਕਦੋਂ ਕਦੋਂ ਹੋਇਆ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ 2022 ਦੀ। 2022 ਦੇ ਵਿੱਚ ਜਦੋਂ ਸਰਕਾਰ ਬਣਦੀ ਹੈ, ਮੁੱਖ ਮੰਤਰੀ ਭਗਵੰਤ ਮਾਨ ਸਮੇਤ 10 ਮੰਤਰੀ ਸਹੁੰ ਚੁੱਕਦੇ ਆ ਤੇ ਉਸ ਤੋਂ ਕੁਝ ਦੇਰ ਬਾਅਦ ਵਿਜੇ ਸਿੰਗਲਾ, ਜੋ ਪੰਜਾਬ ਦੇ ਮੰਤਰੀ ਸਨ, ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਤਹਿਤ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਮੰਤਰੀ ਮੰਡਲ ਤੋਂ ਛੁੱਟੀ ਹੋ ਜਾਂਦੀ ਹੈ। ਉਸ ਤੋਂ ਬਾਅਦ ਜੁਲਾਈ 2022 ਦੇ ਵਿੱਚ 5 MLA ਨੂੰ ਮੰਤਰੀ ਬਣਾਇਆ ਜਾਂਦਾ, ਜਿਨ੍ਹਾਂ ਦੇ ਵਿੱਚ ਇੰਦਰਵੀਰ ਸਿੰਘ ਨਿੱਝਰ, ਉਹਨਾਂ ਦੇ ਨਾਲ ਅਨਮੋਲ ਗਗਨਮਾਨ, ਅਮਨ ਅਰੋੜਾ, ਚੇਤਨ ਸਿੰਘ ਜੌੜਾ ਮਾਜਰਾ ਤੇ ਫੌਜਾ ਸਿੰਘ ਸਰਾਰੀ, ਇਹਨਾਂ ਪੰਜਾਂ ਨੂੰ ਮੰਤਰੀ ਮੰਡਲ ਦੇ ਵਿੱਚ ਸਹੁੰ ਚੁਕਾਈ ਜਾਂਦੀ ਹੈ ਤੇ ਮੰਤਰੀ ਮੰਡਲ ਵਿੱਚ ਸ਼ਾਮਲ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਅਗਲਾ ਜਨਵਰੀ 2023, ਉਸ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਡਾਕਟਰ ਬਲਵੀਰ ਸਿੰਘ, ਉਹਨਾਂ ਦੀ ਐਂਟਰੀ ਹੈ ਜਿਹੜੀ ਉਹ ਹੁੰਦੀ ਹੈ ਤੇ ਫੌਜਾ ਸਿੰਘ ਸਰਾਰੀ ਦੀ ਛੁੱਟੀ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਮੰਤਰੀ ਮੰਡਲ ਦੇ ਵਿੱਚ 2023 ਦੇ ਵਿੱਚ ਮਈ ਦੇ ਵਿੱਚ ਫਿਰ ਬਦਲ ਹੁੰਦਾ ਤੇ ਮੁੜ ਕੈਬਨਿਟ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ, ਕੁਲਦੀਪ ਸਿੰਘ ਧਾਲੀਵਾਲ, ਲਾਲਜੀਤ ਸਿੰਘ ਭੁੱਲਰ ਦੇ ਵਿਭਾਗਾਂ ਦੇ ਵਿੱਚ ਫੇਰ ਬਦਲ ਕੀਤਾ ਜਾਂਦਾ, ਜਦੋਂ ਕਿ ਗੁਰਮੀਤ ਸਿੰਘ ਖੁੱਡੀਆਂ, ਬਲਕਾਰ ਸਿੰਘ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਂਦਾ। ਉਸ ਤੋਂ ਅਗਲੀ ਵਾਰ ਫਿਰ ਦੁਬਾਰਾ ਫਿਰ ਮੰਤਰੀ ਮੰਡਲ ਦੇ ਵਿੱਚ ਫੇਰ ਹੋ ਜਾਂਦਾ, ਕਿਉਂਕਿ ਆਪਾਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਹੁਣ 7ਵੀਂ ਵਾਰ ਪੰਜਾਬ ਮੰਤਰੀ ਮੰਡਲ ਵਜ਼ਾਰਤ ਦੇ ਵਿੱਚ ਜਿਹੜਾ ਫੇਰ ਬਦਲਾਅ ਕੀਤਾ ਗਿਆ। ਸੋ ਹੁਣ ਮਈ 2023 ਇੰਦਰਵੀਰ ਸਿੰਘ ਨਿੱਝਰ, ਉਹਨਾਂ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਜੂਨ 2024 ਦੇ ਵਿੱਚ ਸੰਗਰੂਰ ਜਿਮਨੀ ਚੋਣ ਆਉਂਦੀ ਹੈ, ਜਿੱਥੋਂ ਗੁਰਮੀਤ ਸਿੰਘ ਮੀਤ ਹੇਅਰ ਮੈਂਬਰ ਪਾਰਲੀਮੈਂਟ ਬਣਦੇ ਨੇ ਤੇ ਉਹਨਾਂ ਦਾ ਅਸਤੀਫਾ ਹੁੰਦਾ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ, ਇਸ ਕਰਕੇ ਉਹ ਪੰਜਾਬ ਦੇ ਮੰਤਰੀ ਨਹੀਂ ਰਹਿ ਸਕਦੇ। ਸੋ ਉਹਨਾਂ ਦੀ ਥਾਂ ਤੇ ਉਸ ਤੋਂ ਬਾਅਦ ਸਤੰਬਰ 2024 ਉਹਦੇ ਵਿੱਚ ਬਲਕਾਰ ਸਿੰਘ ਚੇਤਨ ਸਿੰਘ ਜੌੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ ਤੇ ਅਨਮੋਲ ਗਗਨ ਮਾਨ, ਇਹਨਾਂ ਦੀ ਮੰਤਰੀ ਮੰਡਲ ਵਿੱਚੋਂ ਛੁੱਟੀ ਹੋ ਜਾਂਦੀ ਹੈ, ਜਦੋਂ ਕਿ ਹਰਮੀਤ ਸਿੰਘ ਮੁੰਡੀਆਂ, ਬਰਿੰਦਰ ਗੋਇਲ, ਤਰਨਪ੍ਰੀਤ ਸੋਂਤ, ਡਾਕਟਰ ਰਵਜੋਤ ਸਿੰਘ ਤੇ ਮਹਿੰਦਰ ਭਗਤ, ਇਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਸੋ ਇਹ ਹੁਣ ਤੱਕ, ਉਸ ਤੋਂ ਬਾਅਦ ਅੱਜ ਲਾਸਟ ਜਿਹੜਾ ਹੈਗਾ, ਅੱਜ ਫਿਰ ਮੰਤਰੀ ਮੰਡਲ ਦੇ ਵਿੱਚ ਸੰਜੀਵ ਅਰੋੜਾ ਦੀ ਸ਼ਮੂਲੀਅਤ ਕੀਤੀ ਗਈ ਹੈ। ਸੋ ਅੱਜ ਇਸ ਮੰਤਰੀ ਮੰਡਲ ਸਹੁੰ ਚੁੱਕ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਡਾਕਟਰ ਬਲਵੀਰ ਸਿੰਘ, ਅਮਨ ਅਰੋੜਾ, ਹਰਪਾਲ ਸਿੰਘ ਚੀਮਾ ਦੇ ਨਾਲ ਸਮੁੱਚੀ ਜਿਹੜੀ ਕੈਬਨਿਟ ਹੈ ਤੇ ਪੰਜਾਬ ਸਰਕਾਰ ਦੇ ਤਮਾਮ ਵੱਡੇ ਅਧਿਕਾਰੀ ਇਸ ਮੀਟਿੰਗ ਵਿੱਚ ਸ਼ਾਮਲ ਹੋਏ। ਤੇ ਅਮਨ ਅਰੋੜਾ, ਉਹਨਾਂ ਦੇ ਨਾਲ ਸੰਜੀਵ ਅਰੋੜਾ, ਸੰਜੀਵ ਅਰੋੜਾ ਦਾ ਸਮੁੱਚਾ ਪਰਿਵਾਰ, ਚਾਹੇ ਉਹ ਦਿੱਲੀ ਤੋਂ ਆ, ਚਾਹੇ ਉਹ ਪੰਜਾਬ ਤੋਂ, ਜਿੱਥੇ ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਰਹਿੰਦੇ ਆ, ਉਹ ਸ਼ਾਮਲ ਹੋਏ। ਸੋ ਹੁਣ ਇਸ ਤੋਂ ਬਾਅਦ ਦੇਖਣ ਵਾਲੀ ਇਹ ਗੱਲ ਹੋਏਗੀ ਕਿ ਉਹਨਾਂ ਨੂੰ ਜੋ ਪੰਜਾਬ ਦੇ ਵਿੱਚ ਜਦੋਂ ਸੰਜੀਵ ਅਰੋੜਾ ਨੂੰ ਬਣਾਇਆ ਗਿਆ ਤਾਂ ਉਹਨਾਂ ਦੇ ਵਿੱਚ ਉਹਨਾਂ ਨੂੰ ਵਿਭਾਗ ਕਿਹੜਾ ਦਿੱਤਾ ਜਾਂਦਾ। ਸੋ ਵਿਭਾਗਾਂ ਦਾ ਵੀ ਕੰਮ ਹੈ, ਕਿਉਂਕਿ ਜਿਹੜਾ ਮੰਤਰੀ ਮੰਡਲ ਹੈ, ਮੰਤਰੀ ਮੰਡਲ ਦੇ ਵਿੱਚ ਕੁਝ ਵਿਭਾਗ ਅਜਿਹੇ ਹੁੰਦੇ ਨੇ ਸੋ ਜਿਹੜੇ ਖਾਸ ਕਰਕੇ ਵੱਡੇ ਹੁੰਦੇ ਨੇ। ਵੱਡੇ ਵਿਭਾਗਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਮੰਤਰੀ ਮੰਡਲ ਦੇ ਵਿੱਚ ਜਦੋਂ ਵੱਡੇ ਵਿਭਾਗ ਲਾਏ ਜਾਂਦੇ ਨੇ ਤਾਂ ਉਹਨਾਂ ਦੇ ਵਿੱਚ ਕਿਹਨਾਂ ਨੂੰ ਸ਼ਾਮਲ ਕੀਤਾ ਜਾਂਦਾ, ਕਿਹੜੇ-ਕਿਹੜੇ ਵਿਭਾਗ ਕਿਹਨੂੰ ਜਿਹੜੇ ਹੈਗੇ ਨੇ ਉਹ ਦਿੱਤੇ ਜਾਂਦੇ ਆ। ਸੋ ਇਸ ਤੇ ਆਪਾਂ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਮੇਰੇ ਸਹਿਯੋਗੀ ਜੋ ਸਾਡੇ chardikla time tv ਤੋਂ ਚੰਡੀਗੜ੍ਹ ਤੋਂ ਜੁੜ ਚੁੱਕੇ ਨੇ। ਸੋ ਬਿਲਕੁਲ ਸਾਡੇ ਨਾਲ ਰਾਜ ਭਵਨ ਚੰਡੀਗੜ੍ਹ ਤੋਂ ਸਾਡੇ ਸਹਿਯੋਗੀ ਹਰਦੀਪ ਵਿਰਕ ਜੋ ਨੇ। ਹਰਦੀਪ, ਅੱਜ ਜਿਹੜਾ ਪ੍ਰੋਗਰਾਮ ਨੇ ਬੜਾ ਸਾਦੇ ਢੰਗ ਨਾਲ ਜਿਹੜਾ ਪ੍ਰੋਗਰਾਮ ਕੀਤਾ ਗਿਆ।
ਜੀ ਬਿਲਕੁਲ ਜੀ, ਬਹੁਤ ਹੀ ਸਾਦੇ ਢੰਗ ਦੇ ਨਾਲ ਜਿਹੜਾ ਹੈਗਾ ਪ੍ਰੋਗਰਾਮ ਹੋਇਆ ਤੇ ਤੁਹਾਨੂੰ ਦੱਸ ਦਈਏ ਕਿ 17ਵੇਂ ਜਿਹੜੇ ਨੇ ਇੱਕ ਤਰੀਕੇ ਨਾਲ ਮੌਜੂਦਾ ਮੰਤਰੀ ਮੰਡਲ ਦੇ ਵਿੱਚ ਜਿਹੜੇ ਨੇ ਮੰਤਰੀ ਬਣੇ ਨੇ ਸੰਜੀਵ ਅਰੋੜਾ, ਕਿਉਂਕਿ ਅਸੀਂ ਯਾਦ ਕਰ ਲਈਏ ਕਿ ਜਦੋਂ ਇਹ ਇਲੈਕਸ਼ਨ ਚੱਲ ਰਹੀ ਸੀ, ਜਿਮਨੀ ਚੋਣ ਲੁਧਿਆਣੇ ਦੇ ਵਿੱਚ ਚੱਲ ਰਹੀ ਸੀ, ਉਦੋਂ ਜਦੋਂ ਕੋਈ ਕੇਜਰੀਵਾਲ ਉੱਥੇ ਪਹੁੰਚੇ ਸੀ ਤੇ ਉਹਨਾਂ ਨੇ ਪਹਿਲਾਂ ਤੋਂ ਹੀ ਇਸ ਚੀਜ਼ ਦਾ ਐਲਾਨ ਕਰ ਦਿੱਤਾ ਸੀਗਾ ਕਿ ਲੁਧਿਆਣਾ ਦੇ ਲੋਕਾਂ ਨੂੰ ਸਿਰਫ ਐਮਐਲਏ ਨਹੀਂ ਮਿਲਣ ਲੱਗਾ, ਲੁਧਿਆਣਾ ਦੇ ਲੋਕਾਂ ਨੂੰ ਮੰਤਰੀ ਮਿਲੇਗਾ ਤੇ ਵਿਕਾਸ ਜਿਹੜਾ ਹੈਗਾ ਵੱਡੇ ਪੱਧਰ ਦੇ ਉੱਤੇ ਹੋਵੇਗਾ, ਡਬਲ ਵਿਕਾਸ ਜਿਹੜਾ ਹੈਗਾ ਹੋਵੇਗਾ।
ਜੀ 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 ਜੀ
ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੱਤਵਾਂ ਜਿਹੜਾ ਕੈਬਨਿਟ ਦਾ ਇਹ ਜਿਹੜਾ ਵਿਸਤਾਰ ਹੋਇਆ ਹੈਗਾ, 3 ਸਾਲਾਂ ਦੇ ਵਿੱਚ ਲਗਾਤਾਰ ਹੈਗਾ ਜਿਹੜਾ 7 ਵਾਰ ਕੈਬਨਿਟ ਦਾ ਵਿਸਤਾਰ ਹੋ ਚੁੱਕਾ ਹੈ ਤੇ 17ਵੇਂ ਮੰਤਰੀ ਬਣੇ ਨੇ।
ਜੀ। ਠੀਕ ਹੈ, ਹਰਦੀਪ ਵਿਰਕ। ਸੋ ਸਾਡੇ ਨਾਲ ਸਾਡੇ ਸਹਿਯੋਗੀ ਹਰਦੀਪ ਵਿਰਕ, ਜਿਨ੍ਹਾਂ ਨੇ ਇਸ ਪੂਰੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ 17ਵਾਂ ਮੰਤਰੀ ਅੱਜ ਜਿਹੜੇ ਸੰਜੀਵ ਅਰੋੜਾ ਬਣ ਚੁੱਕੇ ਨੇ, ਹੁਣ ਇਸ ਤੋਂ ਬਾਅਦ ਉਹਨਾਂ ਨੂੰ ਜਿਹੜੇ ਵਿਭਾਗ ਕਿਹੜੇ ਦਿੱਤੇ ਜਾਣਗੇ, ਉਹ ਵੀ ਜਿਹੜੀ ਪੂਰੀ ਜਾਣਕਾਰੀ ਹੈ ਤੁਹਾਨੂੰ ਜਿਹੜੀ ਸ਼ਾਮ ਤੱਕ ਜਿਹੜੀ ਦੇ ਦਿੱਤੀ ਜਾਏਗੀ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.